ਇੱਕ ਹੋਰ ਬਹੁਤ ਵੱਡੀ ਖਬਰ ਇਹ ਆ ਰਹੀ ਆ ਜੀ, ਜਿਹੜੇ ਬੰਦੇ ਟੋਰਾਂਟੋ ਜਾਂ ਬਰੈਂਪਟਨ ਜਾਂ ਜੀਟੀਏ ਵਿੱਚ ਰਹਿੰਦੇ ਨੇ, ਸਾਰਿਆਂ ਨੂੰ ਪਤਾ ਹੈ ਕਿ ਜਦੋਂ ਅਸੀਂ ਟੋਰਾਂਟੋ ਤੋਂ ਨਿਆਗਰਾ ਫਾਲ ਜਾਣਾ ਹੁੰਦਾ ਤੇ ਬੇਸ਼ੱਕ ਉਹਦੀ ਦੂਰੀ ਜਿਹੜੀ ਰੋਡ ਰਾਹੀਂ ਆ, ਉਹ ਤਾਂ ਮੇਰੇ ਖਿਆਲ ਨਾਲ ਇੱਕ ਸੌ ਵੀਹ ਤੀਹ ਕਿਲੋਮੀਟਰ ਹੀ ਆ, ਪਰ ਉਹਨੂੰ ਜਾਣ ਤੇ ਢਾਈ ਤਿੰਨ ਘੰਟੇ ਲੱਗ ਜਾਂਦੇ ਕਈ ਵਾਰੀ, ਕਿਉਂਕਿ ਰੋਡ ਇੱਕੋ ਜਾਂਦੀ ਹੈ ਮੇਨ ਹਾਈਵੇ ਤੇ, ਉਹ ਲਗਭਗ ਬੰਦ ਹੀ ਰਹਿੰਦਾ ਹਰੇਕ ਵਾਰੀ। ਅਸੀਂ ਕੱਲ੍ਹ ਪਰਸੋਂ ਗਏ ਆ, ਜਦੋਂ ਮਰਜ਼ੀ ਜਾ ਵੜੋ, ਹੈਮਿਲਟਨ ਕੋਲੇ ਜਾ ਕੇ ਟ੍ਰੈਫਿਕ ਲੱਗਣੇ ਲੱਗਣਾ। ਇੱਕ ਹੂਵਰ ਕਰਾਫਟ ਨਾਂ ਦੀ ਕੰਪਨੀ ਆ ਸੇਂਟ ਕੈਥਰੀਨ ਦੇ ਵਿੱਚ, ਉਹਨਾਂ ਦੇ ਵੱਲੋਂ ਇੱਕ ਨਵੀਂ ਬੋਟ ਲਿਆਂਦੀ ਗਈ ਆ। ਉਹਨੂੰ ਹੂਵਰ ਕਰਾਫਟ ਹੀ ਕਹਿੰਦੇ, ਬੋਟ ਨਹੀਂ ਕਹਿੰਦੇ ਵੈਸੇ। ਉਹ ਜਿਹੜੀ ਹੂਵਰ ਕਰਾਫਟ ਆ, ਉਹ ਤੇ ਵੱਡੇ ਵੱਡੇ ਪੱਖੇ ਲੱਗੇ ਹੁੰਦੇ ਆ। ਸੋ ਕਹਿਣ ਦਾ ਮਤਲਬ ਇਹ ਹੈ ਕਿ ਉਹ ਪਾਣੀ ਤੇ ਵੀ ਚੱਲਦੀ ਆ ਤੇ ਉਹ ਬਰਫ਼ ਤੇ ਵੀ ਚੱਲਦੀ ਆ, ਕਿ ਸਿਆਲਾਂ ਦੇ ਵਿੱਚ ਜੇਕਰ ਇਹ ਲੇਕ ਜੰਮ ਜਾਂਦੀ ਆ ਤਾਂ ਉਹ ਤਾਂ ਵੀ ਚੱਲਦੀ ਰਹੇਗੀ। ਤੇ ਟੋਰਾਂਟੋ ਡਾਊਨਟਾਊਨ ਤੋਂ ਨਿਆਗਰਾ ਫਾਲ ਦੀ ਜਿਹੜੀ ਦੂਰੀ ਆ, ਉਹ ਤੀਹ ਮਿੰਟ ਦੀ ਆ ਸਿਰਫ ਹੂਵਰ ਕਰਾਫਟ ਤੇ। ਉਹਨਾਂ ਦੇ ਕਹਿਣ ਦੇ ਮੁਤਾਬਕ ਅਸੀਂ ਹਰ ਰੋਜ਼ ਲਗਭਗ ਦਸ ਹਜ਼ਾਰ ਗੱਡੀਆਂ ਹਾਈਵੇ ਤੋਂ ਘਟਾਵਾਂਗੇ ਤੇ ਬਹੁਤ ਜ਼ਿਆਦਾ ਜਿਹੜਾ ਤੇਲ ਬਚੇਗਾ, ਬਹੁਤ ਜ਼ਿਆਦਾ ਧੂੰਆਂ ਬਚੇਗਾ, ਘੱਟ ਹੋਵੇਗਾ। ਤੇ ਇਹ ਇੱਕ ਹੂਵਰ ਕਰਾਫਟ ਨਾਂ ਦੀ ਬੋਟ ਆ ਰਹੀ ਆ ਤੇ ਆਸਾਂ ਉਮੀਦਾਂ ਇਹ ਨੇ। ਮੈਂ ਸਭ ਤੋਂ ਪਹਿਲਾਂ ਖਬਰ ਦਿੱਤੀ ਸੀ ਦੋ ਢਾਈ ਸਾਲ ਪਹਿਲਾਂ, ਇਹ ਪਹਿਲਾਂ ਆਉਣੀ ਸੀਗੀ, ਪਰ ਮੇਰੇ ਖਿਆਲ ਕੋਵਿਡ ਕਰਕੇ ਜਾਂ ਸਾਰਾ ਸਿਸਟਮ ਹਿੱਲਿਆ ਹੋਣ ਕਰਕੇ ਤੇ ਇਹ ਬਾਲ ਪ੍ਰੋਜੈਕਟ ਜਲਦੀ ਆਇਆ ਨਹੀਂ। ਤੇ ਇਹ ਪ੍ਰੋਜੈਕਟ ਹੁਣ ਬੜੀ ਜਲਦੀ ਆ ਰਿਹਾ ਹੈ ਜੀ, ਸਤੰਬਰ ਜਾਂ ਅਕਤੂਬਰ ਤੱਕ ਇਹ ਲਾਂਚ ਹੋ ਜਾਵੇਗਾ ਤੇ ਇਹਦੀ ਟਿਕਟ ਵੀ ਬਹੁਤੀ ਇਹਨਾਂ ਨੇ ਨਹੀਂ ਰੱਖੀ।